मदियां बंगाल मदियां बंगाल लादू करो रागू करो लागू करो मदियां बंगाल लादू करो रागू करो लादू करो

ਮਤੇ ਇਕਤਾ ਮਾਂਜ ਦੇ ਸੱਦੇ ਦੇ ਉੱਤੇ ਤੇ ਐਸੇ ਜਨਾਬ ਜੁਨੀਅਰ ਇੰਜੀਨੀਅਰ ਜਿਹੜੀ ਆ ਉਹਨਾਂ ਦੇ ਸਹਿਯੋਗ ਦੇ ਨਾਲ ਜੋ ਸੂਬੇ ਭਰ ਦੇ ਵਿੱਚ ਬਿਜਲੀ ਬੋਰਡ ਦੇ ਟੈਕਨੀਕਲ ਤੇ ਕਲੈਰੀਕਲ ਸਟਾਫ ਵੱਲੋਂ 3 ਦਿਨ ਦੀ ਸਮੂਹਿਕ ਛੁੱਟੀ ਭਰ ਕੇ ਜਿਹੜਾ ਹੜਤਾਲ ਕੀਤੀ ਗਈ ਆ ਤੇ ਇਸ ਤੋਂ ਪਹਿਲਾਂ ਵਰਕ ਟੂ ਰੂਲ ਆ ਜਿਹੜਾ ਉਹ ਚਲਾਇਆ ਗਿਆ ਉਸ ਦੀ ਕੜੀ ਦੇ ਤਹਿਤ ਅੱਜ ਸਾਰੇ ਬਿਜਲੀ ਮੁਲਾਜ਼ਮਾਂ ਨੇ ਚੰਕਰ ਨਗਰ ਡਿਵੀਜ਼ਨ ਅਰ ਦੇਖੇ ਲੁਧਿਆਣਾ ਵਿਖੇ ਇੱਕ ਗੇਟ ਰੈਲੀ ਕੀਤੀ ਗੇਟ ਰੈਲੀ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਤੇ ਮੈਨੇਜਮੈਂਟ ਦਾ ਪਿੱਟ ਸੇ ਆਪਾਂ ਕੀਤਾ ਗਿਆ ਉੱਥੇ ਹੀ ਜੋ ਇਕਾ ਦੁਕਾ ਸਾਥੀ ਇਸ ਮਾਸਲੀਵਾਂ ਜਿਹੜੀ ਸਮੂਹਿਕ ਛੁੱਟੀ ਆ ਉਸ ਤੋਂ ਅਜੇ ਪਾਸੇ ਨੇ ਜਾਂ ਕਿਤੇ ਨਾ ਕਿਤੇ ਥੋੜਾ ਬਹੁਤਾ ਹੋਰ ਇਦਾਂ ਦਾ ਕੁਝ ਹੋ ਰਿਹਾ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਆ ਕਿ ਉਹ ਵੀ ਇਸ ਜੰਗ ਦਾ ਹਿੱਸਾ ਬਣ ਇਸ ਤੋਂ ਬਿਨਾ ਇਸ ਅ ਅੱਜ ਜਿਹੜਾ ਇਹ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਇਹਦੇ ਮਾਧਿਅਮ ਤੋਂ ਮੈਂ ਜਿਹੜੇ CHB ਕਾਮੇ ਨੇ ਉਹਨਾਂ ਦੀਆਂ ਜਿਹੜੀ ਜੁਨੀਅਨ ਦੇ ਨੇ ਜਾਂ ਉਹਨਾਂ ਦੇ ਆਗੂ ਦੇ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਹਮੇਸ਼ਾ ਕੱਚੇ ਪੱਕੇ ਦੀ ਲੜਾਈ ਲੜਦੇ ਨੇ ਤੇ ਅੱਜ ਜਿਹੜਾ ਸੰਘਰਸ਼ ਬੜੀ ਹੀ ਪੀਸੀ ਤੇ ਪਹੁੰਚਿਆ ਹੋਇਆ ਜੇਕਰ ਉਹ ਵੀ ਇਸ ਦੇ ਵਿੱਚ ਆਪਣਾ ਹਿੱਸਾ ਪਾ ਜਾਣਗੇ ਆਪਣੀਆਂ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕੱਚੇ ਮੁਲਾਜ਼ਮ ਉਹਨਾਂ ਨੂੰ ਆਦੇਸ਼ ਕਰ ਦੇਣਗੇ ਕਿ ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋ ਕੇ ਉਹ ਵੀ ਛੁੱਟੀ ਦੇ ਚਲ ਜਾਣ ਤਾਂ ਮੈਨੂੰ ਲੱਗਦਾ ਕਿ ਜਿਵੇਂ ਲੱਕੜ ਦੇ ਨਾਲ ਕਿੱਲ ਤਰਜੰਦੀ ਹੈ ਲੋਹੇ ਦੀ ਉਦਾਂ ਹੀ ਜਿਹੜੇ CHB ਕਾਮੇ ਨੇ ਇਹਨਾਂ ਦਾ ਮਸਲਾ ਜਿਹੜਾ ਪੱਕੇ ਭਰਤੀ ਵੱਲ ਉਹ ਵੀ ਚੱਲ ਪਵੇਗਾ ਕਿਉਂਕਿ ਇਸ ਵਕਤ ਬਿਲਕੁਲ ਕੰਮ ਆ ਜਿਹੜਾ ਜਾਮ ਹੋਇਆ ਪਿਆ ਸੁੰਦਰਨਗ ਡਿਵੀਜ਼ਨ ਦੇ ਕਿਸੇ ਵੀ ਦਫ਼ਤਰ ਕਮਰੇ ਦੇ ਵਿੱਚ ਆ ਕੇ ਦੇਖ ਸਕਦੇ ਹੋ ਕੋਈ ਵੀ ਜਿਹੜਾ ਅੰਦਰ ਮੌਜੂਦ ਨਹੀਂ ਟੈਕਨੀਕਲ ਕੰਮਾਂ ਦਾ ਵੈਸੇ ਹੀ ਛੁੱਟੀ ਕਰ ਗਿਆ ਪੂਰੀ ਤਰ੍ਹਾਂ ਕਲੈਰੀਕਲ ਕੰਮਾਂ ਵੀ ਪੂਰੀ ਤਰ੍ਹਾਂ ਇੱਕ ਵਾਰ ਇੱਕ ਪਤਰਾਂ ਦੀ ਜਿੰਦਾਬਾਦ ਕਰੀ ਬੈਠਾ ਸੋ ਜੇਕਰ ਇਹ ਲੋਕ ਵੀ ਰਲ ਜਾਣਗੇ ਤਾਂ ਇੱਕ ਵੱਡੀ ਜਿਹੜੀ ਜਿੱਤ ਆ ਉਹ ਸਾਨੂੰ ਜਲਦੀ ਜਿਹੜੀ ਨਸੀਬ ਹੋ ਜਾਏਗੀ ਔਰ ਜਿੰਨਾ ਤੱਕ ਬਿਜਲੀ ਸਪਲਾਈ ਦਾ ਮਾਮਲਾ ਅਸੀਂ ਖਪਤਕਾਰਾਂ ਤੋਂ ਮਾਫੀ ਮੰਗਦੇ ਹਾਂ ਪਹਿਲਾਂ ਤੋਂ ਵੇ ਜੇਕਰ ਉਹਨਾਂ ਨੂੰ ਸਾਡੀ ਵਜ੍ਹਾ ਕਰਕੇ ਸਾਡੀ ਹੜਤਾਲ ਦੀ ਵਜ੍ਹਾ ਕਰਕੇ ਕੋਈ ਪ੍ਰੋਬਲਮ ਆਈ ਆ ਤਾਂ ਉਹਦੇ ਲਈ ਅਸੀਂ ਖਿਮਾ ਦੇ ਜੱਤਕਾ ਪਰ ਇਹਦੇ ਲਈ ਸਿੱਧੇ ਸਿੱਧੇ ਦੋਸ਼ੀ ਆ ਜਿਹੜੀ ਉਹ ਪੰਜਾਬ ਸਰਕਾਰ ਤੇ ਬਿਜਲੀ ਮੋਰਡ ਦੀ ਮੈਨੇਜਮੈਂਟ ਦੇ ਨਾਲ ਨਾਲ ਖਾਸ ਤੌਰ ਤੇ ਬਿਜਲੀ ਮੰਤਰੀ ਆ ਕਿਉਂਕਿ ਜਿਨੇ ਮੰਨੀਆਂ ਹੋਈਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ 40 ਮੰਗਾਂ ਦੇ ਵਿੱਚੋਂ 15 ਮੰਗਾਂ ਜਿਹੜੀਆਂ ਉਹ ਇਹਨਾਂ ਨੇ ਮੰਨੀਆਂ ਹੋਈਆਂ ਨੇ ਤੇ ਉਹਨਾਂ ਨੂੰ ਉਹਦਾ ਜਿਹੜਾ ਸਰਕੂਲਰ ਇਹ ਜਾਰੀ ਕਰ ਦਨ ਤੇ ਤੁਰੰਤ ਬਿਜਲੀ ਕਾਮੇ ਨੇ ਲੋਕਾਂ ਦੀ ਸੇਵਾ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਜੁੜ ਜਾਣਗੇ। ਦੂਜੀ ਗੱਲ ਆ ਵੀ ਲੋਕਾਂ ਨੂੰ ਵੀ اپੀਲ ਆ ਕਿ ਕੱਲ ਨੂੰ ਤੇ ਅੱਜ ਤੁਹਾਡੇ 3 ਪੁੱਤਰ ਵੀ ਇਹ ਮੈਸ ਮਹਿਕਮੇ ਦੇ ਵਿੱਚ ਕੱਚੇ ਪੱਕੇ ਤੌਰ ਤੇ ਕੰਮ ਕਰਦੇ ਨੇ ਤੇ ਤੁਹਾਡੇ ਨਾਲ ਵੀ ਜਿਹੜਾ 스마트 ਮੀਟਰ ਹੋਵੇ ਚਾਹ ਹੋਰ ਬਹੁਤ ਸਾਰੇ ਕੰਮ ਹੋਣ। ਐਦਾਂ ਦੀਆਂ ਵਧੇਕੀਆਂ ਤੇ ਕੀਤੀਆਂ ਜਾ ਰਹੀਆਂ ਨੇ। ਇਸ ਕਰਕੇ ਸਰਕਾਰ ਜਿੱਥੇ ਅਸੀਂ ਸਰਕਾਰ ਦਾ ਇਸ ਸੰਤਾਪ ਨੂੰ ਭੋਗ ਰਹੇ ਆ। ਤੁਸੀਂ ਵੀ ਭੋਗ ਰਹੇ ਹੋ ਤੇ ਤੁਸੀਂ ਵੀ ਸਾਡੇ ਦੇ ਨਾਲ ਇਹ ਝੰਡਾ ਜਿਹੜਾ ਵਰਦਾਰਾ ਕਰ ਦਿਓ ਤੇ ਇਸ ਸੰਘਰਸ਼ ਦੇ ਵਿੱਚ ਜੇਕਰ ਤੁਸੀਂ ਵੀ ਸ਼ਾਮਲ ਹੋਗੇ ਤਾਂ ਜਿਹੜੇ ਤੁਹਾਡੀਆਂ ਇਹ ਪਰੇਸ਼ਾਨੀਆਂ ਨੇ ਉਹਨਾਂ ਦਾ ਬਹੁਤ ਜਲਦ ਹੱਲ ਹੋ ਜਾਏਗਾ। ਸੋ ਸਾਰਿਆਂ ਨੂੰ ਸასიਖਾਲ ਦੁਆਰਾ ਫੇਰ ਕਹਿਣਾ ਵੀ ਸਾਰੇ ਲੋਕ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋ ਜਾਓ। ਧੰਨਵਾਦ। ਅਸੀਂ ਅੱਜ ਸੁਵਚੇ ਬਿਜਲੀ ਬੋਰਡ ਦੇ ਅੰਦਰ ਆ ਜੈਡ ਫਾਰਮ ਤੇ ਇੱਕ ਕਾਮਾਚ ਐਸੋਸੀਏਸ਼ਨ ਆਫ ਜੀ ਆਦੇ ਸਦੇ ਤੇ ਜਿਹੜੀ ਹੈਗੀ ਆ ਪੂਰੇ ਪੰਜਾਬ ਦੇ ਵਿੱਚ ਅਸੀਂ ਕੱਲਾਂ ਤਾਂ 21 ਤਰੀਕ ਤੋਂ ਲੈ ਕੇ 21 ਅੱਟੋ ਵਰਕ ਚ ਰੂਲਦੇ ਆ ਔਰ 10 11 12 ਤਿੰਨ ਦਿਨ ਦੀ ਅੱਜ ਮਾਸ ਲੀਫ ਦੇ ਉੱਤੇ ਇਸ ਸੁੰਦਰ ਨਗਰ ਦਫਤਰ ਦਾ ਬਹੁਤ ਸਾਰਾ ਸਟਾਫ ਜਿਹੜਾ ਉਹ ਮਾਸ ਲੀਫ ਦੇ ਉੱਤੇ ਆ ਇੱਕਾ ਦੁੱਕਾ ਸਾਥੀਆਂ ਨੂੰ ਛੱਡ ਕੇ ਜਿਹੜੇ ਉਹ ਸਾਥੀ ਨੇ ਉਹ ਅ ਅੰਦਰ ਡਿਊਟੀ ਦੇ ਨਾਲ ਕਲੈਰੀਕਲ ਕੰਮ ਹੈ ਔਰ ਟੈਕਨੀਕਲ ਜਿਹੜਾ ਕੰਮ ਆ ਸਾਡਾ ਸਾਥੀ ਆ ਉਹ ਤਕਰੀਬਨ 95% ਜਿਹੜਾ ਵਾ ਉਹ ਮਾਸਲੀਪ ਦੇ ਉੱਤੇ ਆ ਔਰ ਬਹੁਤ ਉਹਨਾਂ ਸਾਥੀਆਂ ਨੂੰ ਮੈਂ ਸਲੂਟ ਕਰਦਾ ਔਰ ਉਹਨਾਂ ਨੂੰ ਮੁਬਾਰਕਵਾਦ ਦਿੰਦਾ ਜਿਹੜੇ ਪੰਜਾਬ ਸਰਕਾਰ ਦੇ ਤੇ ਮੈਨੇਜਮੈਂਟ ਦੇ ਜਿਹੜੇ ਖਿਲਾਫ ਲੜਾਈ ਦੇ ਵਿੱਚ ਮੈਦਾਨ ਦੇ ਵਿੱਚ ਆਏ ਹੋਏ ਨੇ ਉਹਨਾਂ ਨੂੰ ਮੈਂ ਸਲੂਟ ਕਰਦਾ ਔਰ ਨਾਲ ਹੀ ਧੰਨਵਾਦ ਵੀ ਕਰਦਾ ਔਰ ਇਸੇ ਤਰ੍ਹਾਂ ਸੀ ਪੰਜਾਬ ਸਰਕਾਰ ਦੇ ਔਰ ਮੈਨੇਜਮੈਂਟ ਦੇ ਨੱਕ ਦੇ ਵਿੱਚ ਕੰਮ ਕਰਕੇ ਆਪਣੀਆਂ ਮੰਗਾਂ ਜਿੰਨਾ ਚਿਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੇ ਉਹਨਾਂ ਚਿਰ ਅਸੀਂ ਜਿਹੜਾ ਆਪਣੇ ਕੰਮਾਂ ਦੇ ਉੱਤੇ ਵਾਪਸ ਨਹੀਂ ਜਾਵਾਂਗੇ ਔਰ ਇਸ ਦੇ ਨਾਲ ਨਾਲ ਹੀ ਜਿਹੜੇ ਸਮੁੱਚੇ ਪੰਜਾਬ ਦੇ ਖਪਤਕਾਰ ਭਰਾ ਨੇ ਉਹਨਾਂ ਤੋਂ ਵੀ ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਜੇ ਕਰੋਨਾ ਨੂੰ ਸਾਡੇ ਕਾਰਨ ਕੋਈ ਅਸੁਵਿਧਾ ਆਉਂਦੀ ਆ ਜਾਂ ਬਿਜਲੀ ਉਹਨਾਂ ਦੀ ਡੇਟ ਹੁੰਦੀ ਆ ਕੰਪਲੇਂਟ ਲੇਟ ਹੁੰਦੀ ਆ ਆ ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਕਿਉਂਕਿ ਸਾਨੂੰ ਪੰਜਾਬ ਸਰਕਾਰਾਂ ਜਿਹੜੀਆਂ ਉਹ ਮਜਬੂਰ ਕਰਦੀਆਂ ਨੇ ਇਹ ਐਕਸ਼ਨ ਕਰਨ ਬਾਅਦ ਤੇ ਉਹਨਾਂ ਦੇ ਨਾਲ ਸਾਡੀ ਕੋਈ ਲੜਾਈ ਨਹੀਂ ਹੈ ਅਸੀਂ ਖਾਸ ਕਰਾਂ ਦੀ ਆ ਸੇਵਾਵਾਂ ਵਧੀਆ ਟੰਗ ਦੇ ਨਾਲ ਕਰਨੀਆਂ ਚਾਹੁੰਦੇ ਆ ਸਾਨੂੰ ਜਿਹੜੇ ਸਾਡੇ ਬਣਦੇ ਰਾਈਟਸ ਨੇ ਉਹ ਸਰਕਾਰਾਂ ਦੇ ਦੇਣ ਔਰ ਇਹਦੇ ਨਾਲ ਨਾਲ ਅਸੀਂ ਵੀ ਸਰਕਾਰਾਂ ਨੂੰ ਫੇਰ ਇਸ ਤੋਂ ਅਪੀਲ ਕਰ ਲਿਆ ਉਹ ਕਾਗੀਆਂ ਮੰਗਾ ਮੰਨੋ ਤਾਂ ਕਿ ਅਸੀਂ ਲੋਕਾਂ ਨੂੰ ਵਧੀਆ ਟੰਗ ਦੇ ਨਾਲ ਸੇਵਾ ਕਰ ਸਕੀਏ ਧੰਨਵਾਦ ਸਟਰਗਲ ਕਮੇਟੀ ਸਾਰੀ ਹੀ ਜੀਟ ਹੋਈ ਹੋਈ ਹੈ ਇਹਨਾਂ ਨਾਲ ਸਾਰਿਆਂ ਨੂੰ ਬਹੁਤ ਹੀ ਅੱਛਾ ਪ੍ਰਭਾਵ ਹੋਊਗਾ ਇਸ ਕਰਕੇ ਸਾਰੇ ਕੱਟੇ ਰੋ ਧੰਨ